ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਾਡੇ ਸਮਾਜ ਦੇ ਵਿੱਚ ਇੱਕ ਰਿਵਾਜ ਹੈ ਕਿ ਜੋ ਵੀ ਭੀੜ ਤੋਂ ਅੱਡ ਹੋ ਕੇ ਕੁਝ ਕਹਿਣ ਦੀ ਜਾਂ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਸੂਲੀ ਤੇ ਲਟਕਾ ਦਿੱਤਾ ਜਾਂਦਾ ਹੈ। ਭਾਵੇਂ ਉਹ ਕੋਈ ਵੀ ਹੋਵੇ, ਕਿੱਡਾ ਵੀ ਵੱਡਾ ਫਨਕਾਰ ਹੋਵੇ, ਬੁੱਧੀਜੀਵੀ ਹੋਵੇ, ਲੀਡਰ ਹੋਵੇ, ਧਰਮਗੁਰੂ ਹੋਵੇ, ਕੋਈ ਵੀ ਕਿਉਂ ਨਾ ਹੋਵੇ, ਸਮਾਜ ਤੋਂ ਅਲੱਗ ਚੱਲ ਕੇ, ਭੀੜ ਤੋਂ ਅਲੱਗ ਕਿਸੇ ਨੂੰ ਕੁਝ ਵੀ ਕਹਿਣ ਦੀ ਇਜਾਜ਼ਤ ਨਹੀਂ। ਸ਼ਾਇਦ ਇਹ ਵੀ ਇਸ ਲਈ ਹੀ ਕੀਤਾ ਜਾਂਦਾ ਹੈ ਕਿ ਇੰਨੀਆਂ ਵੱਡੀਆਂ ਹਸਤੀਆਂ ਦਾ ਹਾਲ ਦੇਖ ਕੇ ਸਾਡੇ ਵਰਗਾ ਕੋਈ ਛੋਟਾ-ਮੋਟਾ ਇਨਸਾਨ ਤਾਂ ਇਹ ਸੋਚਣ ਦੀ ਕੋਸ਼ਿਸ਼ ਵੀ ਨਾ ਕਰੇ ਕਿ ਉਹ ਭੀੜ ਤੋਂ ਅਲੱਗ ਹੋ ਕੇ ਕੁਝ ਕਹਿ ਸਕਦਾ ਹੈ। ਅੱਜ ਦੋ ਕਿਸਾਨ ਮਹਾਪੰਚਾਇਤਾਂ ਹੋ ਰਹੀਆਂ ਹਨ, ਇੱਕ ਖਨੌਰੀ ਤੇ ਦੂਸਰੀ tohana. ਲੜਾਈ ਕਿਸਾਨਾਂ ਦੇ ਨਾਮ ਤੇ ਲੜੀ ਜਾ ਰਹੀ ਹੈ, ਪਰ ਜੇਤੂ ਸਿਆਸੀ ਧਿਰਾਂ ਹੀ ਹੋਣਗੀਆਂ, ਜਿਵੇਂ ਕਿ ਹਮੇਸ਼ਾ ਹੀ ਹੁੰਦਾ ਆਇਆ ਹੈ। ਲੜਾਈ ਕੋਈ ਵੀ ਹੋਵੇ, ਕਿਸੇ ਵੀ ਮੁੱਦੇ ਤੇ ਹੋਵੇ, ਜਾਤ, ਧਰਮ, ਖਿੱਤਾ, ਲੋਕ ਆਪਸ ਦੇ ਵਿੱਚ ਲੜਾਏ ਜਾਂਦੇ ਨੇ। ਅੰਦੋਲਨ ਆਮ ਲੋਕਾਂ ਦੀ ਬਿਹਤਰੀ ਲਈ ਇਹ ਕਹਿ ਕੇ ਕਿ ਤੁਹਾਡੇ ਭਵਿੱਖ ਵਾਸਤੇ, ਨਸਲਾਂ ਵਾਸਤੇ, ਆਉਣ ਵਾਲੀਆਂ ਨਸਲਾਂ ਵਾਸਤੇ ਲੜੇ ਜਾਂਦੇ ਨੇ, ਪਰ ਇਹਨਾਂ ਦਾ ਅਸਲ ਫਾਇਦਾ ਸਿਆਸੀ ਲੋਕ ਹੀ ਚੱਕਦੇ ਹਨ। ਸਭ ਤੋਂ ਵੱਡੀ ਮਿਸਾਲ ਅਸੀਂ ਜੋ ਦੇ ਸਕਦੇ ਹਾਂ ਜਾਂ ਜੋ ਸਾਡੇ ਸਾਹਮਣੇ ਆਉਂਦੀ ਹੈ, ਉਹ ਸਾਡੀ ਆਜ਼ਾਦੀ ਦੀ ਲੜਾਈ ਹੈ। ਅੰਦੋਲਨ ਆਮ ਲੋਕਾਂ ਨੇ ਲੜਿਆ, ਜਾਨਾਂ ਦਿੱਤੀਆਂ, ਜ਼ਮੀਨਾਂ, ਜਾਇਦਾਦਾਂ, ਜਾਨਾਂ ਦੀਆਂ ਕੁਰਬਾਨੀਆਂ ਦਿੱਤੀਆਂ। ਪੰਜਾਬੀ ਕਹਿੰਦੇ ਅਸੀਂ ਕੁਰਬਾਨੀਆਂ ਵੱਧ ਦਿੱਤੀਆਂ ਨੇ, ਬੰਗਾਲੀ ਕਹਿੰਦੇ ਅਸੀਂ ਕੁਰਬਾਨੀਆਂ ਦਿੱਤੀਆਂ ਨੇ। ਭਗਤ ਸਿੰਘ, ਸੁਭਾਸ਼ ਚੰਦਰ ਵਰਗੇ ਆਪਣੀਆਂ ਜਾਨਾਂ ਵਾਰ ਗਏ, ਪਰ ਰਾਜ ਪਚੱਤਰ ਸਾਲ ਬਾਅਦ ਵੀ ਉਹ ਲੋਕ, ਇੱਕ ਪਰਿਵਾਰ ਗਾਂਧੀ ਦਾ ਨਾਮ ਵਰਤ ਕੇ ਕਰ ਰਿਹਾ ਹੈ, ਜੋ ਕਿ ਗਾਂਧੀ ਦੀ ਅਸਲੀ ਔਲਾਦ ਵੀ ਨਹੀਂ ਹੈ। ਇਹ ਸਾਡੇ ਸਮਾਜ ਦੀ ਸੱਚਾਈ ਹੈ। ਲੋਕ ਪਹਿਲਾਂ ਰਾਜਿਆਂ ਦੇ ਰਾਜ ਵਿੱਚ ਉਹਨਾਂ ਦੇ ਹੁਕਮ ਮੰਨ ਕੇ ਆਪਣੀ ਜ਼ਿੰਦਗੀ ਦਾ ਗੁਜ਼ਰ ਬਸਰ ਕਰਦੇ ਸੀ। ਹੁਣ ਇਹਨਾਂ ਸਿਆਸਤਦਾਨਾਂ ਦੇ ਬਣਾਏ ਹੋਏ ਕਾਨੂੰਨ ਮੰਨ ਕੇ ਅਸੀਂ ਆਪਣੀ ਜ਼ਿੰਦਗੀ ਬਿਤਾ ਰਹੇ ਹਾਂ। ਆਮ ਲੋਕਾਂ ਦੀ ਜ਼ਿੰਦਗੀ ਨਹੀਂ ਬਦਲਦੀ, ਕੋਈ ਫਰਕ ਨਹੀਂ ਪੈਂਦਾ, ਬਸ ਕੁਰਬਾਨੀਆਂ ਦਿੰਦੇ ਹਨ, ਕਦੇ ਜਾਨ ਦੀਆਂ, ਕਦੇ ਮਾਲ ਦੀਆਂ, ਤੇ ਰਾਜ ਕੋਈ ਹੋਰ ਹੀ ਕਰੀ ਜਾਂਦੇ ਹਨ। ਇਹੀ ਦਿਲਜੀਤ ਦੋਸਾਂਝ ਪਿਛਲੇ ਕਿਸਾਨ ਅੰਦੋਲਨ ਵਿੱਚ ਆਮ ਲੋਕਾਂ ਦੇ ਵਿੱਚ ਬਹਿ ਕੇ, ਬਿਨਾਂ ਕਿਸੇ ਸਟੇਜ ਤੇ ਜਾ ਕੇ, ਬਿਨਾਂ ਕੋਈ ਰੌਲਾ ਪਾ ਕੇ ਇੱਕ ਕਰੋੜ ਰੁਪਇਆ ਦੇ ਕੇ ਆ ਗਿਆ ਸੀ। ਬੜੇ ਦਿਨ, ਬੜੇ ਦਿਨ ਨਹੀਂ, ਥੋੜੇ ਦਿਨ ਵਾਹ ਵਾਹ ਹੋਈ, ਫੇਰ ਲੋਕ ਭੁੱਲ ਗਏ। ਅੱਜ ਨਵੇਂ ਸਾਲ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਕੇ ਆਇਆ, ਕੁਝ ਚੰਗਾ ਮਾੜਾ ਵੀ ਨਹੀਂ ਬੋਲਿਆ, ਗਦਾਰ ਹੋ ਗਿਆ।
ਜਿਹੜੇ ਦੋ ਦਿਨ ਪਹਿਲਾਂ ਪੰਜਾਬ ਦਾ ਹੀਰਾ ਕਹਿੰਦੇ ਸੀ, ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਜਿਸਨੇ ਵਰਲਡ ਸਟੇਜ ਤੇ ਲਿਆਂਦਾ, ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲਾ ਕਹਿੰਦੇ ਸੀ, ਅੱਜ ਉਹੀ ਲੋਕ ਉਹਨੂੰ ਗਾਲਾਂ ਕੱਢਣ ਲੱਗ ਪਏ। ਨਾ ਕੋਈ ਅਪੀਲ, ਨਾ ਕੋਈ ਦਲੀਲ, ਕੌਮ ਦੇ ਹੀਰੇ ਪਲਾਂ ਦੇ ਵਿੱਚ ਗੱਦਾਰ ਬਣ ਜਾਂਦੇ। ਚਲੋ ਵਾਪਸ ਕਿਸਾਨ ਯੂਨੀਅਨਾਂ ਤੇ ਆਉਂਦੇ ਹਾਂ। ਅੱਜ ਦੇ ਸਮਿਆਂ ਦੇ ਵਿੱਚ ਜਿਹੜਾ ਅਜੋਕਾ ਸਮਾਂ ਹੈ, ਉਸ ਦੇ ਵਿੱਚ ਦੋ ਦੌਰ ਹੋਏ ਨੇ ਮੋਟੇ-ਮੋਟੇ ਕਿਸਾਨ ਯੂਨੀਅਨਾਂ ਦੇ, ਜਿਵੇਂ ਲੋਕ ਇਹਨਾਂ ਨੂੰ ਦੇਖਦੇ ਨੇ। ਤਿੰਨ ਖੇਤੀ ਕਾਨੂੰਨਾਂ ਤੋਂ ਪਹਿਲਾਂ ਦਾ ਇੱਕ ਦੌਰ ਸੀ ਤੇ ਹੁਣ ਇੱਕ ਉਹਨਾਂ ਖੇਤੀ ਕਾਨੂੰਨਾਂ ਤੋਂ ਬਾਅਦ ਦਾ ਇੱਕ ਦੌਰ ਹੈ। ਸਾਰੇ ਵਰਤਾਂਤ ਨੂੰ ਸਮਝਣ ਲਈ ਦੋਨਾਂ ਤੇ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਜਿੰਨੀ ਵੀ ਇਹ ਅੱਜ ਦੀ ਕਿਸਾਨ ਲੀਡਰਸ਼ਿਪ ਹੈ, ਇਸ ਨੇ ਇਹ ਦੋਨੋਂ ਦੌਰ ਦੇਖੇ ਨੇ, ਦੋਨੇ ਦੌਰ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ। ਲੇਕਿਨ ਸਾਡੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਸਿਰਫ ਇੱਕ ਹੀ ਦੌਰ ਪਤਾ ਹੈ, ਉਹ ਹੈ ਹੁਣ ਵਾਲਾ ਜਿਹੜਾ ਮੌਜੂਦਾ ਦੌਰ ਹੈ, ਜਿਹੜਾ ਕਿ ਅਸੀਂ ਕਹਿੰਦੇ ਹਾਂ ਕਿ ਕਿਸਾਨੀ ਅੰਦੋਲਨ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਦਾ ਦੌਰ ਹੈ। ਖੇਤੀ ਕਾਨੂੰਨਾਂ ਤੋਂ ਪਹਿਲਾਂ ਵੀ ਕਈ ਯੂਨੀਅਨਾਂ ਸਨ, ਕਈ ਲੀਡਰ ਸਨ, ਪਰ ਨਾਮ ਦੋ ਹੀ ਵੱਡੇ ਸਨ ਜਿਹੜੇ ਕਿਸਾਨ ਯੂਨੀਅਨਾਂ ਦੇ ਵਿੱਚ ਜ਼ਿਆਦਾ ਪ੍ਰਚਲਿਤ ਸੀ ਪੰਜਾਬ ਸੀ। ਉਹ ਦੋ ਨਾਮ ਸੀ, ਇੱਕ ਤਾਂ ਅਜਮੇਰ ਸਿੰਘ ਲੱਖੋਵਾਲ ਤੇ ਦੂਸਰਾ ਸੀ ਬਲਬੀਰ ਸਿੰਘ ਰਾਜੋਵਾਲ। ਲੱਖੋਵਾਲ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਮੰਡੀਕਰਨ ਬੋਰਡ ਦਾ ਚੇਅਰਮੈਨ ਲਾ ਦਿੱਤਾ, ਕੈਬਨਿਟ ਰੈਂਕ ਮਿਲ ਗਿਆ, ਦਸ ਸਾਲਾਂ ਤੱਕ ਸੱਤਾ ਦੇ ਨਾਲ ਰਹੇ, ਸੁੱਖ ਭੋਗਿਆ। ਕਿਹੜਾ ਕਿਸਾਨਾਂ ਦਾ ਮਸਲਾ ਹੱਲ ਹੋਇਆ, ਕਿਹੜੀ ਮੰਗ ਮੰਨ ਲਈ ਗਈ, ਕਿਸਾਨਾਂ ਦਾ ਕੀ ਭਲਾ ਹੋਇਆ, ਕੋਈ ਇੱਕ ਪ੍ਰਾਪਤੀ ਉਹ ਦੱਸ ਨਹੀਂ ਸਕਦੇ, ਗਿਣਾ ਨਹੀਂ ਸਕਦੇ ਕਿ ਉਹਨਾਂ ਨੇ ਉਸ ਪੋਜੀਸ਼ਨ ਦੇ ਵਿੱਚ ਜਿਹੜਾ ਉਹਨਾਂ ਨੇ ਪਦ ਲਿਆ ਸੀ ਸਰਕਾਰ ਤੋਂ, ਉਹਦੇ ਵਿੱਚ ਕਿਸਾਨਾਂ ਦਾ ਭਲੇ ਲਈ ਲਿਆ ਜਾਂ ਪ੍ਰਾਪਤ ਕੀਤਾ। ਕੋਈ ਉਹਨਾਂ ਦੀ ਸੰਘਰਸ਼ ਦੀ ਪ੍ਰਾਪਤੀ ਉਸ ਮੰਡੀਕਰਨ ਬੋਰਡ ਦੇ ਚੇਅਰਮੈਨ ਦੇ ਅਹੁਦੇ ਤੋਂ, ਜੋ ਕਿ ਉਹਨਾਂ ਨੇ ਸਰਕਾਰ ਤੋਂ ਲਿਆ ਸੀ, ਜਿਹਦੇ ਖਿਲਾਫ ਅਕਸਰ ਲੜਿਆ ਜਾਂਦਾ ਹੈ, ਮੋਰਚੇ ਖੋਲ੍ਹੇ ਜਾਂਦੇ ਹਨ, ਉਹ ਗਿਣਾ ਨਹੀਂ ਸਕਦੇ। ਫਿਰ ਨਵੇਂ ਖੇਤੀ ਕਾਨੂੰਨ ਆਏ, ਵਿਰੋਧ ਸ਼ੁਰੂ ਹੋਇਆ, ਧਰਨੇ, ਰੇਲ ਰੋਕੋ ਸ਼ੁਰੂ ਹੋਏ, ਦਿੱਲੀ ਚਲੋ ਦੀ ਕਾਲ ਵੀ ਆਈ, ਪਰ ਯੂਨੀਅਨਾਂ ਅੱਗੇ ਨਹੀਂ ਵਧ ਰਹੀਆਂ ਸਨ। ਸਿਆਣੇ ਲੀਡਰ, ਸਿਆਣੇ ਧਰਨਾਕਾਰੀ ਸ਼ਾਇਦ ਜੋ ਸਾਡੇ ਸਿਆਸਤਦਾਨ ਚਾਹੁੰਦੇ ਸੀ ਉਹ ਨਹੀਂ ਕਰ ਰਹੇ ਸੀ। ਫਿਰ ਅਚਾਨਕ ਇਸ ਅੰਦੋਲਨ ਦੇ ਵਿੱਚ ਪੰਜਾਬੀ ਸਿੰਗਰਾਂ ਦੀ ਐਂਟਰੀ ਹੁੰਦੀ ਹੈ। ਸਾਰੇ ਇਕੱਠੇ ਹੋ ਕੇ ਬਿਨਾਂ ਕਿਸੇ ਯੂਨੀਅਨ ਦੇ ਸੱਦੇ ਤੇ ਹਮਾਇਤ ਦੇ ਵਿੱਚ ਆ ਜਾਂਦੇ ਨੇ, ਧਰਨੇ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਦੀਪ ਸਿੱਧੂ ਨਾਂ ਦਾ ਇੱਕ ਸ਼ਖਸ ਬੰਬੇ ਤੋਂ ਅਦਾਕਾਰੀ ਛੱਡ ਕੇ ਅਚਾਨਕ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਜਾਂਦਾ।
ਨੌਜਵਾਨੀ ਧਰਨਿਆਂ ਦੇ ਵਿੱਚ ਉਮੜ ਪੈਂਦੀ ਹੈ। ਹੁਣ ਦਿੱਲੀ ਦੂਰ ਨਹੀਂ, ਇਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਲੀਡਰਾਂ ਤੇ ਦਿੱਲੀ ਕੂਚ ਕਰਨ ਦਾ ਦਬਾਅ ਵੱਧਦਾ ਹੈ, ਪਰ ਉਹ ਮੰਨਦੇ ਨਹੀਂ। ਸ਼ੰਭੂ ਤੇ ਖਨੌਰੀ ਟਿਕੇ ਰਹਿਣ ਦੀ ਗੱਲ ਹੁੰਦੀ ਹੈ, ਜਿੱਥੇ ਸਾਨੂੰ ਰੋਕਿਆ ਗਿਆ ਉੱਥੇ ਬੈਠ ਕੇ ਹੀ ਸੰਘਰਸ਼ ਕਰਾਂਗੇ, ਇਹ ਗੱਲ ਹੁੰਦੀ ਹੈ, ਪਰ ਨੌਜਵਾਨ ਬੈਰੀਕੇਡ ਤੋੜ ਕੇ ਅੱਗੇ ਵੱਧ ਜਾਂਦੇ। ਮਜਬੂਰਨ ਲੀਡਰਾਂ ਨੂੰ ਉਹਨਾਂ ਦੇ ਪਿੱਛੇ ਜਾਣਾ ਪੈਂਦਾ ਹੈ, ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਫੇਰ ਦੁਬਾਰਾ ਧਰਨਾ ਲੱਗ ਜਾਂਦਾ। ਪੰਜਾਬ ਤੇ ਦਿੱਲੀ ਦਾ ਵਿਰੋਧ ਦਾ ਜਿਹੜਾ ਇਤਿਹਾਸ ਹੈ, ਉਸ ਨੂੰ ਗੀਤਾਂ ਦੇ ਵਿੱਚ ਪਰੋਇਆ ਜਾਂਦਾ ਹੈ, ਪਰੋਸਿਆ ਜਾਂਦਾ ਹੈ। ਸਾਰੇ ਸਿੰਗਰ ਕੋਈ ਨਾ ਕੋਈ ਕਿਸਾਨ ਐਂਥਮ ਦੇ ਨਾਮ ਤੇ ਦਿੱਲੀ ਤੇ ਪੰਜਾਬ ਦੀ ਲੜਾਈ ਦਾ ਆਪਸੀ ਟਕਰਾਅ ਦਾ ਇਤਿਹਾਸ ਨੌਜਵਾਨੀ ਨੂੰ ਪੜ੍ਹਾਉਂਦੇ ਨੇ। ਪੂਰਾ ਪੰਜਾਬ ਦਿੱਲੀ ਖਿਲਾਫ ਮੋਰਚੇ ਵਿੱਚ ਜੁੜ ਜਾਂਦਾ ਹੈ। ਬੱਤੀ ਯੂਨੀਅਨਾਂ ਦਾ ਐਸਕੇਐਮ ਬਣਦਾ ਹੈ। ਇੱਕ ਬਾਰਡਰ ਤੇ ਉਹ ਬੈਠ ਜਾਂਦੇ ਨੇ, ਦੂਸਰੇ ਬਾਰਡਰ ਤੇ ਉਗਰਾਹਾਂ ਜਿਹੜੇ ਨੇ ਉਹ ਆਪਣਾ ਧਰਨਾ ਜਾ ਲਾ ਕੇ ਰੱਖਦੇ ਨੇ, ਜਾਰੀ ਰੱਖਦੇ ਨੇ। ਇਸ ਦੇ ਵਿੱਚ ਫਿਰ ਇੱਕ ਹੋਰ ਕਿਸਾਨੀ ਲੀਡਰ ਦੀ ਐਂਟਰੀ ਹੁੰਦੀ ਹੈ, ਉਹ ਧਿਰ ਹੈ ਕਿਸਾਨ ਮਜ਼ਦੂਰ ਮੋਰਚਾ, ਜਿਸ ਦੇ ਪੰਧੇਰ ਜਿਹੜੇ ਨੇ ਉਹ ਆਗੂ ਹੁੰਦੇ ਨੇ, ਪਬਲਿਕ ਫੇਸ ਹੁੰਦੇ ਨੇ। ਇਹ ਬਾਕੀਆਂ ਤੋਂ ਅਲੱਗ ਵੱਖਰਾ ਹੋ ਕੇ ਅੱਗੇ ਜਾ ਕੇ ਸਟੇਜ ਲਗਾ ਦਿੰਦੇ ਨੇ, ਉਹਨਾਂ ਦਾ ਸਟੇਜ ਤਿਆਰ ਹੁੰਦਾ ਹੈ। ਨਿਹੰਗ ਸਿੰਘ ਆਉਂਦੇ ਨੇ, ਦੀਪ ਸਿੱਧੂ, ਨਿਸ਼ਾਨ ਸਾਹਿਬ ਵੀ ਆਉਂਦੇ ਨੇ, ਮਹਾਰਾਜ ਸਾਹਿਬ ਦਾ ਪ੍ਰਕਾਸ਼ ਵੀ ਹੁੰਦਾ ਧਰਨੇ ਦੇ ਵਿੱਚ। ਮੀਡੀਆ ਇਸ ਸਾਰੇ ਨੂੰ ਖਾਲਿਸਤਾਨੀ ਐਂਗਲ ਜਿਹੜਾ ਹੈ ਉਹ ਪੇਸ਼ ਕਰ ਦਿੰਦਾ ਹੈ। ਸਾਰੇ ਦੇਸ਼ ਦੇ ਵਿੱਚ ਇਸ ਨੂੰ ਖਾਲਿਸਤਾਨੀ ਐਂਗਲ ਵਜੋਂ ਵੀ ਪਰੋਸਿਆ ਜਾਂਦਾ ਹੈ। ਛੱਬੀ ਜਨਵਰੀ ਨੂੰ ਲਾਲ ਕਿਲੇ ਦੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਇਸ ਵਿੱਚ ਜ਼ਿਆਦਾਤਰ ਲੋਕ ਪੰਧੇਰ ਦੇ ਤੇ ਦੀਪ ਸਿੱਧੂ ਹੋਣੀ ਸ਼ਾਮਲ ਹੁੰਦੇ ਨੇ, ਬਾਕੀ ਸਾਰੀਆਂ ਜਿਹੜੀਆਂ ਐਸਕੇਐਮ ਦੀ ਕਾਲ ਹੈ ਉਹ ਇਹਦੇ ਵਿੱਚ ਸ਼ਾਮਲ ਨਹੀਂ ਹੁੰਦੇ। ਉਹ ਅਲੱਗ ਤੋਂ ਇੱਕ ਟਰੈਕਟਰ ਮਾਰਚ ਕੱਢ ਰਹੇ ਹੁੰਦੇ ਨੇ, ਲੇਕਿਨ ਬਦਨਾਮੀ ਇਹਦੇ ਵਿੱਚ ਪੰਜਾਬ ਦੀ ਹੁੰਦੀ ਹੈ। ਖੈਰ, ਇਹ ਗੱਲਾਂ ਛੱਡਦੇ ਹਾਂ। ਮੋਰਚਾ ਫਤਿਹ ਹੋ ਜਾਂਦਾ ਹੈ ਤੇ ਰਾਜੇਵਾਲ ਨੂੰ ਮੁੱਖ ਮੰਤਰੀ ਬਣਨ ਦੇ ਸੁਪਨੇ ਜਿਹੜੇ ਨੇ ਆਉਣ ਲੱਗ ਜਾਂਦੇ। ਕੋਈ ਇਹ ਸਵਾਲ ਨਹੀਂ ਪੁੱਛਦਾ ਕਿ ਚੋਣਾਂ ਤੋਂ ਅਚਾਨਕ ਪਹਿਲਾਂ ਮੋਰਚਾ ਕਿਉਂ ਖਤਮ ਹੋਇਆ। ਬਸ ਮੋਦੀ ਨੂੰ ਹਰਾ ਦਿੱਤਾ ਹੈ, ਇਸ ਦਾ ਸੰਤੋਸ਼ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਭਰ ਜਾਂਦਾ ਹੈ, ਜਿੱਤ ਦਾ ਅਹਿਸਾਸ ਹੁੰਦਾ ਹੈ, ਮੋਰਚੇ ਚੱਕ ਦਿੱਤੇ ਜਾਂਦੇ ਨੇ, ਲੇਕਿਨ ਐਸਕੇਐਮ ਟੁੱਟ ਜਾਂਦਾ ਹੈ। dallewal ਇਸ ਮੋਰਚੇ ਤੋਂ, ਕਿਸਾਨ ਮੋਰਚੇ ਤੋਂ ਅੱਡ ਹੋ ਜਾਂਦਾ ਹੈ। ਆਮ ਆਦਮੀ ਪਾਰਟੀ ਰਾਜੇਵਾਲ ਨੂੰ ਆਪਣੇ ਵਿੱਚ ਸ਼ਾਮਲ ਕਰਨ ਦੀ ਗੱਲ ਕਰਦੀ ਹੈ, ਪਰ ਰਾਜੇਵਾਲ ਜਾਂ ਐਸਕੇਐਮ ਇਕੱਲੇ ਚੋਣਾਂ ਲੜਦਾ ਹੈ। ਕੀ ਹਸ਼ਰ ਹੁੰਦਾ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ।
ਪੰਜਾਬ ਵਿੱਚ ਲੇਕਿਨ ਚੋਣਾਂ ਤੋਂ ਬਾਅਦ ਯੂਨੀਅਨਾਂ ਦੀ ਐਕਟੀਵਿਟੀ ਵੱਧ ਜਾਂਦੀ ਹੈ। dallewal ਧੜਾ ਜਿਹੜਾ ਹੈ ਉਹ ਜ਼ਿਆਦਾ ਸੁਰਖੀਆਂ ਵਿੱਚ ਰਹਿੰਦਾ ਹੈ, ਖਬਰਾਂ ਵਿੱਚ ਰਹਿੰਦਾ ਹੈ। ਭੁੱਖ ਹੜਤਾਲਾਂ ਹੁੰਦੀਆਂ ਨੇ, ਸਰਕਾਰਾਂ ਮੰਗਾਂ ਮੰਨ ਲੈਂਦੀਆਂ ਨੇ, ਫਿਰ ਧਰਨੇ ਲੱਗਦੇ ਨੇ, ਫਿਰ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਪਰ ਜ਼ਮੀਨ ਤੇ ਧਰਾਤਲ ਤੇ ਕੁਛ ਨਹੀਂ ਬਦਲਦਾ। ਫਿਰ ਫਰਵਰੀ ਮਹੀਨੇ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਇੱਕ ਵਾਰ ਫੇਰ ਮੋਰਚਾ ਲੱਗਦਾ ਹੈ, ਦਿੱਲੀ ਚਲੋ ਦੀ ਕਾਲ ਆਉਂਦੀ ਹੈ, ਨਾਅਰੇ ਜਿਹੜੇ ਨੇ ਦਿੱਲੀ ਚਲੋ ਦੇ ਲੱਗਣੇ ਸ਼ੁਰੂ ਹੋ ਜਾਂਦੇ ਨੇ, ਬਾਰਡਰਾਂ ਤੇ ਮੋਰਚੇ ਲੱਗ ਜਾਂਦੇ। ਪੰਧੇਰ ਤੇ dallewal ਦੋਵੇਂ ਇਕੱਠੇ ਹੋ ਜਾਂਦੇ ਨੇ, ਚੋਣਾਂ ਮੁੱਕ ਜਾਂਦੀਆਂ ਨੇ, ਪਰ ਮੋਰਚਾ ਚੁੱਪਚਾਪ ਹੌਲੀ-ਹੌਲੀ ਜਾਰੀ ਰਹਿੰਦਾ ਹੈ, ਆਪਣੀ ਚਾਲੇ ਚੱਲੀ ਜਾਂਦਾ ਹੈ। ਫਿਰ ਅਚਾਨਕ ਦਿੱਲੀ ਚੋਣਾਂ ਤੋਂ ਅਚਾਨਕ ਪਹਿਲਾਂ ਇਸ ਮੋਰਚੇ ਦੇ ਵਿੱਚ ਦੁਬਾਰਾ ਜਾਨ ਫੂਕ ਦਿੱਤੀ ਜਾਂਦੀ ਹੈ। ਸਾਨੂੰ ਸਾਰਿਆਂ ਨੂੰ ਫੇਰ ਦਿੱਲੀ ਯਾਦ ਆ ਜਾਂਦੀ ਹੈ। ਐਸ ਕੇ ਐਮ ਤੇ ਹੁਣ dallewal ਦੇ ਮਰਨ ਵਰਤ ਤੋਂ ਬਾਅਦ ਫੇਰ ਇਕੱਠੇ ਹੋਣ ਦਾ ਦਬਾਅ ਜਿਹੜਾ ਵੱਧ ਰਿਹਾ ਹੈ, ਪਰ ਦੋਵੇਂ ਧਿਰਾਂ ਅਲੱਗ-ਅਲੱਗ ਪ੍ਰੋਗਰਾਮ ਦੇ ਰਹੀਆਂ ਨੇ। ਵੱਡੇ ਪਬਲਿਕ ਪ੍ਰੈਸ਼ਰ ਦੇ ਬਾਵਜੂਦ ਵੀ ਮੀਡੀਆ ਵੱਲੋਂ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ, ਲੇਕਿਨ ਕੋਈ ਵੀ ਗੋਡੇ ਟੇਕਣ ਨੂੰ ਤਿਆਰ ਨਹੀਂ ਹੈ। ਆਪਣੇ ਆਪਣੇ ਮੋਰਚੇ, ਆਪਣੇ ਆਪਣੇ ਸ਼ਕਤੀ ਪ੍ਰਦਰਸ਼ਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਅਲੱਗ-ਅਲੱਗ ਪ੍ਰੋਗਰਾਮ ਦੇ ਦਿੱਤੀਆਂ ਨੇ। ਲੜਾਈ ਕਿਸੇ ਹੋਰ ਨਾਲ ਨਹੀਂ, ਇਸ ਗੱਲ ਦੀ ਹੈ ਕਿ ਵੱਡਾ ਲੀਡਰ ਕੌਣ ਹੈ, ਕੌਣ ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਬੰਦਾ ਹੈ ਜਿਹਦੇ ਨਾਲ ਪੰਜਾਬ ਦੇ ਲੋਕ ਜ਼ਿਆਦਾ ਜੁੜੇ ਹਨ, ਜ਼ਿਆਦਾ ਵਿਸ਼ਵਾਸ ਕਰਦੇ। ਇੱਕੋ ਸਮੇਂ, ਇੱਕੋ ਦਿਨ, ਇੱਕੋ ਮੰਗਾਂ, ਲੇਕਿਨ ਮਹਾਂਪੰਚਾਇਤਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਸੱਦੀਆਂ ਜਾਂਦੀਆਂ। ਕਿਹਦਾ ਇਕੱਠ ਜ਼ਿਆਦਾ, ਲੋਕ ਕਿਹਦੇ ਨਾਲ, ਫੇਰ ਸਿੰਗਰਾਂ ਦੀ ਹਮਾਇਤ ਦੀ ਗੱਲ ਸਾਹਮਣੇ ਆਉਂਦੀ ਹੈ। ਸਾਰੀ ਸਕ੍ਰਿਪਟ ਦੁਬਾਰਾ ਦੁਹਰਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਲੱਗਦਾ ਹੈ ਕਿ ਆਕੜ ਤੇ ਅਹਿਮ ਦੇ ਨਾਲ ਨਾਲ ਸਿਆਸੀ ਮਜਬੂਰੀਆਂ ਜਿਹੜੀਆਂ ਨੇ ਉਹ ਏਕੇ ਦੇ ਰਾਹ ਦੇ ਵਿੱਚ ਆ ਰਹੀਆਂ ਹਨ। ਰਾਜੇਵਾਲ ਨੂੰ ਆਮ ਆਦਮੀ ਪਾਰਟੀ ਦਾ ਪਹਿਲਾ ਮੁੱਖ ਮੰਤਰੀ ਬਣਨ ਦਾ ਨਾ ਬਣਨ ਦਾ ਮਲਾਲ ਜਿਹੜਾ ਹੈ ਸ਼ਾਇਦ ਉਹ ਸਾਹਮਣੇ ਆ ਰਿਹਾ ਹੈ। ਪੰਧੇਰ dallewal ਦੇ ਉੱਪਰ ਵੀ ਭਗਵੰਤ ਮਾਨ ਦੇ ਨਾਲ ਮਿਲੇ ਹੋਣ ਦੇ ਇਲਜ਼ਾਮ ਲੱਗਦੇ ਨੇ। ਕੁਝ ਵੀ ਕਹਿ ਲਓ, ਆਮ ਕਿਸਾਨ ਇਹ ਸਾਰੇ ਮੋਰਚਿਆਂ ਦੇ ਵਿੱਚ, ਅੰਦੋਲਨਾਂ ਦੇ ਵਿੱਚ ਆਪਣਾ ਨੁਕਸਾਨ ਕਰਾਉਣਗੇ, ਚਾਹੇ ਉਹ ਜਾਨੀ ਮਾਲ ਹੋਵੇ, ਚਾਹੇ ਉਹ ਉਹਨਾਂ ਦਾ ਮਾਲੀ ਨੁਕਸਾਨ ਹੋਵੇ, ਲੇਕਿਨ ਫਾਇਦਾ ਫੇਰ ਵੀ ਸਿਆਸਤਦਾਨਾਂ ਦਾ ਹੀ ਹੋਵੇਗਾ। ਸਿਆਸਤਦਾਨ ਇਸ ਦੇ ਵਿੱਚੋਂ ਲਾਹਾ ਲੈਣਗੇ, ਜਿਵੇਂ ਹੁਣ ਤੱਕ ਹੁੰਦਾ ਆਇਆ ਹੈ। ਇਤਿਹਾਸ ਇਸ ਚੀਜ਼ ਦਾ ਗਵਾਹ ਹੈ। ਲੋਕ ਇਸ ਚੀਜ਼ ਨੂੰ ਸਮਝਣਗੇ ਜਾਂ ਸਾਡੇ ਵਰਗੇ ਲੋਕਾਂ ਨੂੰ ਗਾਲਾਂ ਕੱਢ ਕੇ ਸਾਰ ਲੈਣਗੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਇੱਕ ਗੱਲ ਯਕੀਨੀ ਹੈ, ਇੱਕ ਗੱਲ ਪੱਕੀ ਹੈ ਕਿ ਇਸ ਸਾਰੇ ਚੀਜ਼ਾਂ ਦੇ ਵਿੱਚੋਂ ਜੇ ਕਿਸੇ ਦਾ ਫਾਇਦਾ ਹੋਏਗਾ ਤਾਂ ਉਹ ਸਿਰਫ ਸਿਆਸੀ ਧਿਰਾਂ ਦਾ ਹੋਏਗਾ। ਸਿਆਸੀ ਧਿਰ ਲੋਕਾਂ ਨੂੰ ਪੋਲਰਾਈਜ਼ ਕਰਕੇ, ਇੱਕ ਦੂਜੇ ਦੇ ਖਿਲਾਫ ਵਰਤ ਕੇ ਵੋਟਾਂ ਬਟੋਰਨਗੇ, ਸਰਕਾਰਾਂ ਬਣਨਗੀਆਂ, ਫਿਰ ਇਸ ਮੁੱਦੇ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਏਗਾ। ਆਉਣ ਵਾਲੇ ਕਿਸੇ ਹੋਰ ਚੋਣ 'ਚ ਕਿਸੇ ਹੋਰ ਸਿਆਸੀ ਮੁੱਦੇ ਤੇ ਲਾਹਾ ਲੈਣ ਦੇ ਵਿੱਚ ਜਦੋਂ ਇਸ ਨੂੰ ਫਿਰ ਮੁੜ ਸੁਰਜੀਤ ਕਰ ਲਿਆ ਜਾਵੇਗਾ। ਇਹੀ ਹੁੰਦਾ ਆਇਆ ਹੈ, ਇਹੀ ਹੁੰਦਾ ਰਹੇਗਾ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਫਿਰ ਵੀ ਅਸੀਂ ਬਹਿਕਾਵੇ ਦੇ ਵਿੱਚ ਆ ਕੇ, ਲੋਕਾਂ ਦੇ ਪਿੱਛੇ ਲੱਗ ਕੇ, ਇਹਨਾਂ ਨੇਤਾਵਾਂ ਦੇ ਪਿੱਛੇ ਲੱਗ ਕੇ, ਹੁੰਮ ਹੁਮਾ ਕੇ ਇੱਕ ਦੂਜੇ ਨਾਲ ਲੜਾਂਗੇ, ਇੱਕ ਦੂਜੇ ਦਾ ਵਿਰੋਧ ਕਰਾਂਗੇ, ਇੱਕ ਦੂਜੇ ਨੂੰ ਗਾਲਾਂ ਕੱਢਾਂਗੇ ਤੇ ਸਿਲਸਿਲਾ ਇਸੇ ਤਰੀਕੇ ਨਾਲ ਹੀ ਬਾਦਸਤੂਰ ਜਾਰੀ ਰਹੇਗਾ। ਵਿਦਾ ਲੈਂਦੇ ਹਾਂ ਦੋਸਤੋ, ਉਮੀਦ ਕਰਦੇ ਹਾਂ ਸ਼ਾਇਦ ਇਹਨਾਂ ਗੱਲਾਂ ਦਾ ਥੋੜ੍ਹਾ ਬਹੁਤਾ ਅਸਰ ਤੁਹਾਡੇ ਉੱਪਰ ਹੋਏਗਾ। ਤੁਸੀਂ ਜ਼ਰੂਰ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਇਹ ਚੀਜ਼ਾਂ ਜੋ ਹੋ ਰਹੀਆਂ ਨੇ, ਜੋ ਭਾਣੇ ਵਰਤ ਰਹੇ ਨੇ, ਜੋ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਉਸ ਦੇ ਪਿੱਛੇ ਅਸਲੀ ਮਕਸਦ ਕੀ ਹੈ, ਅਸਲੀ ਫਾਇਦਾ ਕਿਹਦਾ ਹੋਣ ਵਾਲਾ ਹੈ, ਇਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਫਿਰ ਇੱਕ ਵਾਰ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।